ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੇ ਹੈਗੇ ਹਲਵਾਈ ਸਟਾਈਲ ਪਨੀਰ ਦੇ ਪਕੌੜੇ ਜਿਹੜੇ ਬਣਾ ਕੇ ਤਿਆਰ ਕਰਾਂਗੇ। ਪਨੀਰ ਦੇ ਪਕੌੜੇ ਤਕਰੀਬਨ ਸਾਰਿਆਂ ਨੂੰ ਹੀ ਪਸੰਦ ਹੁੰਦੇ ਆ। ਤੇ ਇਹ ਪਕੌੜੇ ਬਣਾਉਣ ਲਈ ਜਿਹੜੀ ਜਿਹੜੀ ਸਮੱਗਰੀ ਦੀ ਆਪਾਂ ਨੂੰ ਜ਼ਰੂਰਤ ਆ, ਆਪਾਂ ਤੁਹਾਨੂੰ ਦੱਸਾਂਗੇ। ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਆਪਾਂ ਇਹ ਬਣਾ ਕੇ ਤਿਆਰ ਕਰਾਂਗੇ। ਇਹਦੇ ਲਈ ਆਪਾਂ ਇਹ ਜਿਹੜਾ ਹੈਗਾ ਆ, ਆਪਾਂ ਪਨੀਰ ਲਿਆ ਆ। ਇਹ ਤਕਰੀਬਨ ਢਾਈ ਸੌ ਗ੍ਰਾਮ ਪਨੀਰ ਹੈਗਾ ਆ। ਤੇ ਇਹਦੇ ਲਈ ਆਪਾਂ ਇਹ ਇੱਕ ਕੌਲੀ ਜਿਹੜੀ ਬੇਸਣ ਦੀ ਲੈ ਲਈ ਆ ਤੇ ਬੇਸਣ ਆਪਾਂ ਚੰਗੀ ਤਰ੍ਹਾਂ ਛਾਣ ਲਿਆ। ਤੇ ਇਹਦੇ ਲਈ ਥੋੜ੍ਹੇ ਜਿਹੇ ਆਪਾਂ ਜਿਹੜੇ ਸੁੱਕੇ ਮਸਾਲੇ ਰਹੇ ਆ, ਇੱਕ ਚਮਚਾ ਆਪਾਂ ਭੁੰਨੇ ਹੋਏ ਜੀਰੇ ਦਾ ਪਾਊਡਰ ਲਿਆ, ਅੱਧਾ ਚਮਚਾ ਹਲਦੀ ਲਈ ਆ, ਇੱਕ ਚਮਚਾ ਆਪਾਂ ਲਾਲ ਮਿਰਚ ਪਾਊਡਰ ਲਈ ਆ, ਨਮਕ ਆਪਾਂ ਜਿਹੜਾ ਸਵਾਦ ਅਨੁਸਾਰ ਲਿਆ ਆ। ਇਹ ਹੈਗਾ ਧਨੀਆ ਪਾਊਡਰ ਦਾ ਇੱਕ ਚਮਚ ਤੇ ਇਹ ਆਮਚੂਰ ਪਾਊਡਰ ਇੱਕ ਚਮਚ। ਇਹ ਸਾਰੇ ਮਸਾਲੇ ਆਪਾਂ ਜਿਹੜੇ ਲੈ ਲਏ ਆ। ਤੇ ਹੁਣ ਆਪਾਂ ਜਿਹੜਾ ਬੇਸਣ ਦਾ ਘੋਲ ਆ ਤਿਆਰ ਕਰਾਂਗੇ। ਬੇਸਣ ਜਿਹੜਾ ਆਪਾਂ ਚੰਗੀ ਤਰ੍ਹਾਂ ਛਾਣ ਕੇ ਰੱਖਿਆ ਹੋਇਆ ਹੈ ਤੇ ਇਹਦੇ ਵਿੱਚ ਆਪਾਂ ਜਿਹੜਾ ਹੈਗਾ ਆ ਨਮਕ ਪਾਵਾਂਗੇ। ਆਪਾਂ ਅੱਧਾ ਕੁ ਚਮਚਾ ਨਮਕ ਦਾ ਪਾ ਲੈਂਦੇ ਆ, ਸਵਾਦ ਅਨੁਸਾਰ ਤੁਸੀਂ ਪਾ ਸਕਦੇ ਹੋ ਵੱਧ ਘੱਟ ਇਹ। ਹੁਣ ਇਹਦੇ 'ਚ ਪਾਵਾਂਗੇ ਆਪਾਂ ਭੁੰਨਿਆ ਹੋਇਆ ਜੀਰਾ ਅੱਧਾ ਚਮਚ, ਧਨੀਆ ਪਾਊਡਰ ਅੱਧਾ ਚਮਚ ਤੇ ਚੌਥਾ ਹਿੱਸਾ ਚਮਚੇ ਦਾ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਹਲਦੀ ਪਾਊਡਰ ਦਾ, ਤੇ ਇੱਕ ਚਮਚ ਭਰ ਕੇ ਆਪਾਂ ਪਾ ਦਾਂਗੇ ਇਹਦੇ ਵਿੱਚ ਲਾਲ ਮਿਰਚ ਪਾਊਡਰ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਜਿਹੜਾ ਮਿਕਸ ਕਰ ਲੈਣਾ ਆ। ਤੇ ਇਹਦੇ ਵਿੱਚ ਆਪਾਂ ਜਿਹੜਾ ਪਾਣੀ ਪਾਉਣਾ ਆ, ਇਹ ਆਪਾਂ ਜਿਹੜਾ ਹੈਗਾ ਆ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਘੋਲ ਜਿਹੜਾ ਤਿਆਰ ਕਰ ਲੈਣਾ ਆ। ਤੇ ਇਹਦੇ ਵਿੱਚ ਯਾਨੀ ਕਿ ਇੱਕ ਕੌਲੀ ਦੇ ਵਿੱਚ ਜਿਹੜਾ ਬੇਸਣ ਦੇ ਵਿੱਚ ਆਪਾਂ ਨੂੰ ਅੱਧੀ ਕੌਲੀ ਤੋਂ ਥੋੜ੍ਹਾ ਜਿਹਾ ਜ਼ਿਆਦਾ ਪਾਣੀ ਜਿਹੜਾ ਆਪਣਾ ਲੱਗ ਗਿਆ ਆ। ਤੇ ਘੋਲ ਤੁਸੀਂ ਦੇਖ ਸਕਦੇ ਹੋ ਬਿਲਕੁਲ ਆਪਣਾ ਬਣ ਕੇ ਵਧੀਆ ਤਰੀਕੇ ਨਾਲ ਤਿਆਰ ਆ। ਤੇ ਹੁਣ ਆਪਾਂ ਪਨੀਰ ਦੇ ਜਿਹੜੇ ਪੀਸ ਕੱਟ ਲੈਣੇ ਆ। ਪਨੀਰ ਦੇ ਪੀਸ ਤੁਸੀਂ ਆਪਣੇ ਹਿਸਾਬ ਨਾਲ ਵੱਡੇ ਛੋਟੇ ਰੱਖ ਸਕਦੇ ਹੋ। ਤੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕੱਟ ਲੈਣਾ ਆ, ਥੋੜ੍ਹੀ ਮੋਟਾਈ ਵਿੱਚ ਕੱਟਾਂਗੇ। ਕਿਉਂਕਿ ਮੋਟਾਈ 'ਚ ਕਿਉਂ ਕੱਟਣੇ ਤੁਹਾਨੂੰ ਅੱਗੇ ਜਾ ਕੇ ਦੱਸਦੇ ਹਾਂ, ਕਿਉਂਕਿ ਆਪਾਂ ਇਹਦੇ ਵਿੱਚ ਮਸਾਲਾ ਲਾਉਣਾ ਹੈ ਤੇ ਉਹ ਕਿਸ ਤਰ੍ਹਾਂ ਲਾਉਣਾ ਉਹ ਵੀ ਤੁਹਾਨੂੰ ਆਪਾਂ ਦੱਸਾਂਗੇ। ਇਹ ਸਾਰੇ ਆਪਾਂ ਟੁਕੜੇ ਜਿਹੜੇ ਇਸ ਤਰ੍ਹਾਂ ਕੱਟ ਕੇ ਕੇਰਾਂ ਤਿਆਰ ਕਰ ਲੈਣੇ ਆ। ਲਓ ਜੀ, ਇਹ ਕੱਟ ਕੇ ਆਪਾਂ ਤਿਆਰ ਕਰ ਲਿਆ। ਤੇ ਆਪਾਂ ਮਸਾਲਾ ਲਾਉਣ ਲਈ ਇਹਨਾਂ ਦੇ ਵਿਚਾਲ ਦੀ ਇਸ ਤਰ੍ਹਾਂ ਮੋਟੇ ਤਾਂ ਰੱਖੇ ਸੀ ਕਿਉਂਕਿ ਆਪਾਂ ਵਿਚਾਲੋਂ ਇੱਦਾਂ ਕੱਟ ਲਾਉਣਾ ਹੈ ਤੇ ਕੱਟ ਆਪਾਂ ਪੂਰਾ ਸਿਰੇ ਤੱਕ ਨਹੀਂ ਲਾਉਣਾ ਹੈਗਾ, ਥੋੜ੍ਹਾ ਜਿਹਾ ਆਪਾਂ ਜਗ੍ਹਾ ਜਿਹੜੀ ਇਹ ਛੱਡ ਲੈਣੀ ਆ, ਇਸ ਤਰ੍ਹਾਂ ਇਹਨੂੰ ਖੁੱਲ੍ਹਾ ਰੱਖਣਾ ਹੈ। ਤੇ ਸਾਰੇ ਆਪਾਂ ਇਸੇ ਤਰ੍ਹਾਂ ਕੱਟ ਲਾ ਕੇ ਟੁਕੜੇ ਜਿਹੜੇ ਤਿਆਰ ਕਰ ਲੈਣੇ ਆ। ਦੇਖ ਸਕਦੇ ਹੋ ਤਿਆਰ ਹੋ ਗਏ ਆਪਣੇ ਟੁਕੜੇ ਸਾਰੇ। ਤੇ ਹੁਣ ਆਪਾਂ ਇੱਕ ਕੌਲੀ ਲਵਾਂਗੇ, ਉਹਦੇ ਵਿੱਚ ਜਿਹੜਾ ਇਹਨਾਂ ਦੇ ਵਿੱਚ ਜਿਹੜਾ ਮਸਾਲਾ ਲਾਉਣਾ ਆ ਉਹ ਤਿਆਰ ਕਰਾਂਗੇ। ਇਹ ਆਪਾਂ ਲੈ ਲਿਆ ਜੀ ਨਮਕ, ਚੌਥਾ ਹਿੱਸਾ ਚਮਚੇ ਦਾ ਨਮਕ ਲੈ ਲਿਆ ਆ। ਲਵਾਂਗੇ ਜੀ ਆਪਾਂ ਧਨੀਆ ਜੀਰਾ ਪਾਊਡਰ, ਇਹ ਆਪਾਂ ਧਨੀਆ ਪਾਊਡਰ ਲੈ ਲਿਆ, ਚਾਟ ਮਸਾਲਾ ਤੇ ਆਮਚੂਰ ਪਾਊਡਰ। ਇਹਨਾਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਣਾ ਹੈ। ਜਿਹੜਾ ਇਹ ਮਸਾਲਾ ਜਦੋਂ ਆਪਾਂ ਵਿੱਚ ਭਰ ਕੇ ਪਨੀਰ ਦੇ ਲਗਾ ਕੇ ਆਪਾਂ ਬਣਾਵਾਂਗੇ ਪਕੌੜੇ, ਤਾਂ ਜਿਹੜਾ ਪਕੌੜਿਆਂ ਦਾ ਟੇਸਟ ਆ ਜਿਹੜਾ ਚਟਪਟਾ ਕਰਾਰਾ ਜਿਹਾ ਆਊਗਾ। ਤਾਂ ਕਰਕੇ ਆਪਾਂ ਇਹ ਜਿਹੜਾ ਮਸਾਲਾ ਆ ਬਣਾ ਕੇ ਆਪਾਂ ਵੇਸ ਉਹਦੇ ਵਿੱਚ ਪਨੀਰ ਦੇ ਲਗਾਵਾਂਗੇ। ਤੇ ਪਨੀਰ ਦੇ ਵਿੱਚ ਆਪਾਂ ਇਹ ਮਸਾਲਾ ਲਾਉਣ ਲਈ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਪਨੀਰ ਨੂੰ ਖੋਲ੍ਹ ਕੇ ਤੇ ਇਹਦੇ ਵਿੱਚ ਜਿਹੜਾ ਆ ਮਸਾਲਾ ਦੋਨੋਂ ਸਾਈਡਾਂ ਤੇ ਚੰਗੀ ਤਰ੍ਹਾਂ ਆਪਾਂ ਜਿਹੜਾ ਲੇਪ ਕਰ ਦੇਣੀ ਆ ਮਸਾਲੇ ਦੀ। ਇਹਦੇ ਨਾਲ ਜਿਹੜੇ ਪਕੌੜੇ ਆ ਮਸਾਲੇ ਨਾਲ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ ਪਨੀਰ ਦੇ। ਤੇ ਸਾਰੇ ਪੀਸਾਂ ਦੇ ਵਿੱਚ ਆਪਾਂ ਇਸੇ ਤਰ੍ਹਾਂ ਹੀ ਜਿਹੜਾ ਮਸਾਲਾ ਆ ਭਰ ਲੈਣਾ ਆ। ਤੁਸੀਂ ਚਾਹੋ ਤਾਂ ਇੱਥੇ ਜਿਹੜੀ ਹਰੀ ਮਿਰਚ ਆ ਕੁੱਟ ਕੇ ਉਹ ਵੀ ਇਹਦੇ ਵਿੱਚ ਪਾ ਸਕਦੇ ਹੋ, ਪਰ ਫਿਰ ਬੱਚੇ ਨਹੀਂ ਖਾਂਦੇ ਹੈਗੇ, ਇਸ ਕਰਕੇ ਆਪਾਂ ਨਹੀਂ ਪਾਈ ਹੈਗੀ, ਉਹਦੇ ਨਾਲ ਜ਼ਿਆਦਾ ਕਰਾਰੇ ਹੋ ਜਾਂਦੇ। ਲਓ ਜੀ, ਇਹ ਮਸਾਲਾ ਆਪਾਂ ਭਰ ਕੇ ਤਿਆਰ ਕਰ ਲਿਆ ਤੇ ਹੁਣ ਇਹ ਵੇਸਣ ਨੂੰ ਵੀ ਪਏ ਨੂੰ ਦਸ ਮਿੰਟ ਹੋ ਗਏ ਤਕਰੀਬਨ, ਤੇ ਇਹ ਵੀ ਵਧੀਆ ਜਿਹੜਾ ਆਪਣਾ ਫੁੱਲ ਗਿਆ ਹੈ ਤੇ ਵਧੀਆ ਘੋਲ ਬਣ ਕੇ ਤਿਆਰ ਹੋ ਗਿਆ। ਤੇ ਤੇਲ ਵੀ ਆਪਣਾ ਜਿਹੜਾ ਹੈਗਾ ਉਧਰ ਗਰਮ ਕਰਨਾ ਰੱਖਿਆ ਹੋਇਆ ਆ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਆ। ਜਦੋਂ ਆਪਣਾ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਫਿਰ ਆਪਾਂ ਫਲੇਮ ਆ ਜਿਹੜੀ ਮੀਡੀਅਮ ਕਰ ਲੈਣੀ ਆ। ਤੇ ਵੇਸ ਜਿਹੜੇ ਇਹ ਪਨੀਰ ਦੇ ਟੁਕੜੇ ਨੇ, ਇਹਨਾਂ ਨੂੰ ਵੇਸਣ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਲਵੇੜ ਲੈਣਾ ਆ, ਡਿੱਪ ਕਰ ਲੈਣਾ ਆ ਤੇ ਫਿਰ ਇਹਨੂੰ ਤੇਲ ਦੇ ਵਿੱਚ ਜਿਹੜਾ ਛੱਡ ਦੇਣਾ ਹੈ। ਚੰਗੀ ਤਰ੍ਹਾਂ ਇਹਦੀ ਕੋਟਿੰਗ ਵੇਸਣ ਦੀ ਕਰਕੇ ਪਨੀਰ ਨੂੰ ਤੇ ਫਿਰ ਆਪਾਂ ਜਿਹੜੇ ਤੇਲ ਦੇ ਵਿੱਚ ਆ ਫਰਾਈ ਕਰ ਲੈਣੇ ਆ। ਬਸ ਇੱਕ ਇੱਕ ਟੁਕੜਾ ਚੱਕ ਕੇ ਨਾਲ ਦੀ ਨਾਲ ਆਪਾਂ ਜਿਹੜਾ ਹੈਗਾ ਇਹਨੂੰ ਵੇਸਣ ਦੀ ਕੋਟਿੰਗ ਕਰਕੇ ਤੇ ਕੜਾਹੀ ਦੇ ਵਿੱਚ ਜਿਹੜਾ ਆਪਾਂ ਪਾਈ ਜਾਣਾ ਆ, ਤੁਸੀਂ ਦੇਖ ਸਕਦੇ ਹੋ। ਤੇ ਇਹਨਾਂ ਨੂੰ ਆਪਾਂ ਜਿਹੜਾ ਹੈਗਾ ਆ ਮੀਡੀਅਮ ਫਲੇਮ ਤੇ ਹੀ ਪਕਾਵਾਂਗੇ ਤਾਂ ਕਿ ਪਨੀਰ ਵੀ ਜਿਹੜਾ ਅੰਦਰ ਤੱਕ ਆ ਜਿਹੜਾ ਪੱਕ ਜਾਵੇ। ਤੇ ਇਹਨਾਂ ਦੀ ਜਦੋਂ ਇੱਕ ਸਾਈਡ ਸੇਕ ਗਈ ਤੇ ਫਿਰ ਆਪਾਂ ਇਹਨਾਂ ਦੀ ਜਿਹੜੀ ਸਾਈਡ ਆ ਪਲਟਣੀ ਆ। ਤੇ ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋਣ ਤੱਕ ਇਸੇ ਤਰ੍ਹਾਂ ਮੀਡੀਅਮ ਫਲੇਮ ਦੇ ਉੱਪਰ ਜਿਹੜਾ ਪਕਾ ਲੈਣਾ ਹੈ। ਲਓ ਜੀ, ਆਪਣੇ ਜਿਹੜੇ ਹੈਗੇ ਪਕੌੜੇ ਬਣ ਕੇ ਬਿਲਕੁਲ ਤਿਆਰ ਨੇ ਤੇ ਹੁਣ ਇਹਨਾਂ ਨੂੰ ਆਪਾਂ ਜਿਹੜਾ ਹੈਗਾ ਆ ਕੱਢ ਲੈਣਾ ਆ। ਕਿਸੇ ਪਲੇਟ ਦੇ ਵਿੱਚ ਆਪਾਂ ਇਹਨੂੰ ਕੱਢ ਲੈਣਾ ਤੇਲ ਚੋਂ। ਤੇ ਜਿਹੜੇ ਦੂਸਰੇ ਆਪਣੇ ਬਚੇ ਹੋਏ ਨੇ ਪੀਸ, ਉਹ ਵੀ ਇਸੇ ਤਰ੍ਹਾਂ ਆਪਾਂ ਵੇਸਣ ਦੀ ਕੋਟਿੰਗ ਕਰ ਕਰਕੇ ਤੇ ਤੇਲ ਦੇ ਵਿੱਚ ਆ ਜਿਹੜੇ ਫਰਾਈ ਕਰ ਲੈਣੇ ਆ ਗੋਲਡਨ ਬਰਾਊਨ ਹੋਣ ਤੱਕ।
ਬਸ ਇੰਨਾ ਧਿਆਨ ਰੱਖਣਾ ਕਿ ਕੇਰਾਂ ਫੁੱਲ ਗਰਮ ਤੇਲ ਕਰਕੇ ਤੇ ਫਿਰ ਜਿਹੜਾ ਹੈਗਾ ਆ ਫਲੇਮ ਆਪਾਂ ਮੀਡੀਅਮ ਕਰ ਲੈਣਾ ਆ, ਤੇ ਪਕੌੜੇ ਜਿਹੜੇ ਵਧੀਆ ਆਪਣੇ ਜਿਹੜੇ ਬਣ ਕੇ ਤਿਆਰ ਹੁੰਦੇ ਆ। ਫਿਰ ਜਿਹੜਾ ਹੈਗਾ ਆ ਅੰਦਰ ਤੱਕ ਜਿਹੜਾ ਹੈਗਾ ਆ ਪਨੀਰ ਪੱਕ ਜਾਂਦਾ, ਨਾਲੇ ਤਾਂ ਨਾਲੇ ਜਿਹੜੇ ਮਸਾਲੇ ਆਪਾਂ ਅੰਦਰ ਲਾਏ ਨੇ ਉਹ ਵੀ ਜਿਹੜੇ ਚੰਗੀ ਤਰ੍ਹਾਂ ਪੱਕ ਜਾਂਦੇ ਜਦੋਂ ਆਪਾਂ ਮੀਡੀਅਮ ਫਲੇਮ ਤੇ ਇਹਨੂੰ ਪਕਾਉਣੇ ਆ। ਤੇ ਲਓ ਜੀ, ਇਹ ਵੀ ਜਿਹੜੇ ਆਪਣੇ ਬਣ ਕੇ ਤਿਆਰ ਨੇ। ਇਹਨਾਂ ਨੂੰ ਵੀ ਆਪਾਂ ਕੜਾਹੀ 'ਚ ਜਿਹੜਾ ਕੜਾਹੀ 'ਚੋਂ ਜਿਹੜਾ ਕੱਢ ਲੈਣਾ ਆ। ਇਹਨਾਂ ਨੂੰ ਆਪਾਂ ਦੇਖੋ ਸਜਾ ਲਿਆ ਆ ਪਲੇਟ ਦੇ ਵਿੱਚ, ਤੇ ਦੇਖੋ ਕਿੰਨੇ ਵਧੀਆ ਜਿਹੜੇ ਬਣ ਕੇ ਇਹ ਬਿਲਕੁਲ ਤਿਆਰ ਵਧੀਆ ਤਿਆਰ ਹੋਏ ਨੇ। ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਜਿਹੜੇ ਹੈਗੇ ਆ ਟਰਾਈ ਜ਼ਰੂਰ ਕਰਿਓ। ਤੇ ਇਹਨੂੰ ਤੁਸੀਂ ਜਿਹੜਾ ਹੈਗਾ ਆ ਸੌਸ ਦੇ ਨਾਲ ਵੀ ਇੰਜੋਏ ਕਰ ਸਕਦੇ ਹੋ ਤੇ ਚਾਹ ਨਾਲ ਵੀ, ਜਿੱਦਾਂ ਤੁਹਾਡਾ ਮਨ ਕਰੇ। ਜੇਕਰ ਤੁਹਾਨੂੰ ਮੇਰੀ ਅੱਜ ਦੀ ਇਹ ਰੈਸਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਜਿਹੜਾ ਹੈਗਾ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬੈਲ ਆਈਕਨ ਆ ਜਿਹੜਾ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਪਹਿਲਾਂ ਮਿਲ ਜਾਵੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਪਲੀਜ਼, ਰਿਕੁਐਸਟ ਆ ਮੇਰੀ। Thank you.